ਫੇਂਕ ਦੇ, ਫੇਂਕ ਦੇ, ਫੇਂਕ, ਫੇਂਕ ਦੂਰ। ਦੂਰ ਫੇਂਕ।
ਹਾਂ। ਰਾਸ਼ਨ ਕਿਉਂ ਨਹੀਂ ਲੈ ਕੇ ਜਾਂਦੇ ਯਾਰ ਤੁਸੀਂ ਯਾਰ? ਬਾਈ ਜੀ, ਰਾਸ਼ਨ ਲੈ ਜਾਓ।
ਆ ਚਾਰ ਡੱਬੇ, ਚਾਰ ਡੱਬੇ ਲੈ ਕੇ ਫੋਟੋ ਖਿਚਾਇਓ। ਇੱਥੇ 800 ਬੰਦੇ ਦਾ ਰਾਸ਼ਨ ਪਿਆ। ਆ ਦਵਾਈਆਂ ਪਈਆਂ, ਉਹ ਕਾਹਦੇ ਵਾਸਤੇ ਆ? ਕਾਹਦੇ ਵਾਸਤੇ ਆ ਉਹ? ਹਾਂ, ਆ ਦੋ ਡੱਬੇ ਲੈ ਕੇ ਵੰਡੋ ਪਹਿਲਾਂ। ਆ ਬਿਸਕੁਟ ਵੰਡੋ ਦੋ ਡੱਬੇ। ਆ ਜਿਹੜਾ ਭੈਣ ਚੋ 1000 ਬੰਦੇ ਦਾ ਰਾਸ਼ਨ ਪਿਆ, ਇਹ ਨਾ ਵੰਡੋ। ਹਾਂ।
ਬੁੜੀਆਂ ਨੂੰ ਵਿਚਾਰੀਆਂ ਨੂੰ ਆਹੀ ਕੰਮ ਆ, ਤੜਕੇ ਤੜਕੇ ਖਾਣ ਪੀਣ ਦਾ ਕੰਮ ਸਟਾਰਟ ਹੋ ਜਾਂਦਾ ਗਾ। ਆਹ ਦੇਖੋ ਇੱਧਰ ਨੂਰ ਨੂੰ ਤਿਆਰ ਕਰਨਾ, ਨਵ੍ਹਾਉਣਾ ਧਵਾਉਣਾ। ਹੁਣ ਇੱਕ ਕੰਮ ਚਲੋ ਮੈਂ ਕਰ ਦਿੰਦਾ, ਕਦੇ ਮਾਤਾ ਨਵ੍ਹਾ ਦਿੰਦੀ ਹੈ ਨੂਰ ਨੂੰ, ਕਦੇ ਮੈਂ ਨਵ੍ਹਾ ਦਿੰਦਾ।
ਜਦੋਂ ਮੰਮੀ ਹੋਣਾਂ ਨੇ ਕਮੈਂਟ ਵੇਖੇ ਨਾ, ਡੈਡੀ ਹੋਣਾਂ ਨੇ ਵੇਖੇ, ਕਹਿੰਦੇ ਤੂੰ ਕਿਉਂ ਝੱਲਦੀ ਪਈ ਆ, ਤੂੰ ਕਿਉਂ ਸੁਣਦੀ ਪਈ ਆ, ਤੂੰ ਇੰਨੀ ਭਾਵਨਾ ਲੈ ਕੇ ਉੱਥੇ ਜਾਂਦੀ ਆਪਣੇ ਪਰਿਵਾਰ ਨਾਲ, ਆਪਣੀ ਫੈਮਿਲੀ ਨਾਲ, ਆਪਣੇ
ਬਾਈ ਜੀ ਨਾਲ ਆ ਬਾਈ ਗੁਲਾਬ ਸਿੱਧੂ ਜੀ ਆਪਣੇ ਆਏ ਆ ਸੇਵਾ ਕਰਨ ਵਾਸਤੇ। ਤੇ ਭਰਾ ਵੀ ਸਾਰੇ ਆਏ ਕਰਿਓ ਤੇ ਆਪਣੀ।
ਬਾਈ ਸੜਕਾਂ ਦੇ ਉੱਤੇ ਤੁਰੇ ਫਿਰਦੇ।
ਨਹੀਂ ਨਹੀਂ, ਬਿਲਕੁਲ ਬਾਈ, ਤੂੰ ਹੌਸਲਾ ਨਹੀਂ ਹਾਰਨਾ ਤੇ ਇਹ ਸਾਡੇ ਗੁਰੂ ਦਾ ਸਿੰਘ ਆ।
ਪਾਣੀ ਵੀ ਵੀਰ ਜੀ, ਉਹ ਕਿੱਥੇ ਮਾਛੀ ਲੈ, ਉੱਥੋਂ ਉੱਥੋਂ ਜਾ ਕੇ ਭੱਜ ਭੱਜ ਕੇ ਜਾ ਕੇ ਟਰਾਲੀਆਂ ਮਗਰ ਦੌੜ ਦੌੜ ਕੇ ਫੜੀਦਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਪਹਿਲਾਂ ਆਪਾਂ ਗੱਲ ਕਰਨੀ ਆ ਕੁਝ ਕੁ ਪੁੱਛਾਂ ਦੇਣ ਵਾਲੇ ਬਾਬਿਆਂ ਤੇ, ਤੇ ਫਿਰ ਆਪਾਂ ਥੋੜ੍ਹੇ ਜਿਹੇ ਬਲੌਗਰਾਂ ਦੀ ਕਰਾਂਗੇ ਕੁੱਤੇ ਖਾਨੀ, ਤੇ ਲਾਸਟ ਤੇ ਆਪਾਂ ਗੱਲ ਕਰਾਂਗੇ ਗੁਲਾਬ ਸਿੱਧੂ ਦੀ ਕੰਟਰੋਵਰਸੀ ਬਾਰੇ। ਗੁਲਾਬ ਸਿੱਧੂ ਨੂੰ ਕਿਉਂ ਲੋਕੀ ਮਾੜਾ ਆਖ ਰਹੇ ਆ? ਗੁਲਾਬ ਹੁਣਾਂ ਦੀ ਕੁਝ ਦਿਨ ਪਹਿਲਾਂ ਟੀਮ ਗਈ ਸੀ ਸੇਵਾ ਕਰਨ, ਤੇ ਉਹ ਕਹਿੰਦੇ ਆ ਨਾ ਵੀ ਪੁੰਨ ਕਰਦੇ ਕਰਦੇ ਪਾਪ ਹੋ ਜਾਂਦਾ ਕਈ ਵਾਰੀ। ਤੇ ਉਹਦੇ ਬਾਰੇ ਆਪਾਂ ਸਾਰਾ ਮੈਟਰ ਦੱਸਾਂਗੇ ਵੀ ਕੀ ਹੋਇਆ, ਕੀ ਨਹੀਂ, ਕਿਉਂ ਉਹ ਕੰਟਰੋਵਰਸੀ ਹੋਈ ਆ। ਤੇ ਵੀਡੀਓ ਕਰਦੇ ਹਾਂ ਸ਼ੁਰੂ, ਪਹਿਲਾਂ ਆਹ ਵੀਡੀਓ ਦੇਖੋ।
ਆ ਜਾਓ, ਆ ਜਾਓ, ਆ ਜਾਓ। ਆ ਭਾਜੀ।
ਠੀਕ ਹੈ?
ਆ ਜਾਓ।
ਠੀਕ ਹੈ, ਠੀਕ ਹੈ।
ਠੀਕ ਹੈ ਨਾ ਭਾਈ ਤੂੰ? ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਆਹ ਰੀਲ ਦਾ ਲੇਖਕ ਥੋੜ੍ਹਾ ਜਿਹਾ ਨਾ ਮਾੜਾ ਸੀ। ਜਿਹਨੂੰ ਬਚਾਉਣ ਆਏ ਉਹ ਸਾਲਾ ਇੱਕ ਸਾਲ 'ਚ ਚੜ੍ਹ ਗਿਆ ਤੇ ਜਿਹਨੂੰ ਟ੍ਰੇਨਿੰਗ ਮਿਲੀ ਉਹਨੂੰ ਫੜ ਕੇ ਚੜ੍ਹਾਉਣਾ ਪਿਆ।
ਲੈ ਦੱਸ, ਆਹ ਤਾਂ ਹਾਲ ਹੈ ਇਹਨਾਂ ਦੇ। PR team ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਨੂੰ ਇਹੋ ਜਿਹੇ ਸਟੰਟ ਕਰਨ ਨੂੰ ਨਾ ਕਹੋ। ਇਹ ਇੱਜ਼ਤ ਤਾਂ ਤੁਹਾਡੀ ਕੀ ਵਧਾਉਣੀ ਹੈ, ਇਹਨਾਂ ਨੇ ਜਲੂਸ ਕਢਾਈ ਜਾਣਾ। ਇਹਦੋਂ ਤਾਂ ਚੰਗਾ ਤੁਸੀਂ AI ਤੋਂ ਬਣਾ ਲਓ, ਘੱਟੋ ਘੱਟ ਐਂ ਤਾਂ ਕਹਿੰਦੇ ਹੋਵੋਗੇ AI ਨਾਲ ਬਣਾਈ ਆ। ਉਹ ਪਤੰਦਰ ਵੀ ਦੰਦ ਕੱਢੀ ਜਾਂਦਾ ਇਹਨਾਂ ਦੀ ਐਕਟਿੰਗ ਦੇਖ ਕੇ ਵੀ ਕੀ ਸਾਲੇ ਜਲੂਸ ਕੱਢੀ ਜਾਂਦੇ ਆ। ਇਹ ਕੋਈ ਸੈਂਸ ਬਣੀ ਆ? ਲਾਈਫ ਬੁਆਏ ਸਿੱਟਣ ਦਾ ਕੀ ਮੀਨਿੰਗ ਸੀਗਾ ਉਹਦੇ ਵਿੱਚ? ਜਦੋਂ ਪਤੰਦਰੋਂ ਇੰਨੀ ਦੂਰੋਂ ਉਹ ਤੁਰ ਕੇ ਆ ਗਿਆ ਤਾਂ ਇੱਥੇ ਆ ਕੇ ਦੱਸ ਲਾਈਫ ਬੁਆਏ ਉਹਨੂੰ ਕੀ ਕਰ ਲੂਗੀ?
कैसे कैसे लोग रहते हैं यार यहाँ पर।
ਫਕੀਰ ਮੈਨੂੰ ਨਿਸ਼ਾਨੀ ਦਿਖਾਈ ਜਾਂਦਾ, 1, 2, 3, 4, 5, 6, 7, ਸੱਤ ਡਿੰਗਾ ਪੱਟ ਕੇ। ਖੂਹ ਕਿੱਥੇ ਲੱਗਿਆ ਹੋਇਆ? ਲੱਗਿਆ ਹੋਇਆ, ਠੀਕ ਹੈ। 1, 2, 3, 4, ਖੂਹ ਮਾਈ ਇਸ ਲੋਟੇ ਹੈ, ਇਸ ਲੋਟੇ ਹੈ। ਬਸ ਬਾਬਾ ਚੱਕ ਨੂੰ।
1, 2, 3 ਤੇਰੀ ਮਾਂ ਦਾ ਮਕਲਾਵਾ। ਕਮੈਂਟਸ ਔਨ ਕਰ, ਤੈਨੂੰ ਦੱਸੀਏ ਮਾੜਾ ਜਿਹਾ ਖੂਹ ਕਿੱਥੇ ਆ ਤੇ ਪਾਣੀ ਕਿੱਥੇ ਆ। ਨਾ ਆਹ ਕੁੜੀ ਜਾਵਿਆ ਤੇਰੇ 'ਚ ਪਹਿਲਾਂ ਨਹੀਂ ਬਾਬਾ ਆਇਆ, ਉਹਨੇ ਪਹਿਲਾਂ ਨਹੀਂ ਦੱਸਿਆ ਵੀ ਪੰਜਾਬ 'ਚ ਹੜ੍ਹ ਆਉਣ ਵਾਲੇ ਆ ਤੇ ਪਹਿਲਾਂ ਹਾਈ ਅਲਰਟ ਜਾਰੀ ਕਰੋ, ਉਹਨਾਂ ਨੂੰ ਦੱਸ ਲੋਕਾਂ ਨੂੰ ਵੀ ਭਾਈ ਬਚਾਅ ਕਰ ਲਓ। ਸਾਲੇ ਖੱਚ ਪ੍ਰੀਤ ਨਾ ਹੋਣ ਤਾਂ।
ਲੌਂਡੇ ਨਾ ਹੋਣ ਤਾਂ।
ਮਾਤਾ, ਐਂ ਦੱਸੀ, ਖੂਹ ਐ ਆ, ਤੇਰਾ ਘਰ ਐ ਆ? ਹਾਂਜੀ ਬਾਬਾ ਜੀ। ਐ ਆ, ਚੱਕ ਬਾਬਾ ਚੱਲ ਘਰ। ਬਾਬਾ ਮੇਰਾ ਤੇਰੇ ਘਰ ਵੜ ਗਿਆ। ਫਕੀਰ ਦਿਖਾਂਦਾ ਇੰਨਾ ਜਿਹਾ ਰਸਤਾ।
ਹਾਂਜੀ ਬਾਬਾ ਜੀ।
ਇਸ ਸਾਈਡ ਵੀ ਇੱਕ ਕਮਰਾ ਆ। ਕਮਰਾ ਆ।
ਆਹੋ, ਉਸ ਵਿੱਚ ਇਹਨੂੰ ਲੈ ਜਾਇਓ, ਨਾਲ ਤੇਲ ਤੇ ਪੱਲੀ ਦੇ ਦਿਓ। ਇਹ ਉੱਥੇ ਕੜੀ ਤਪੱਸਿਆ ਕਰੂਗਾ, ਫਿਰ ਤੁਹਾਡੀ ਗਰੀਬੀ ਚੱਕੀ ਜਾਣੀ ਹੈ। ਹੁਣ ਯਾਰ, ਹੁਣ ਤਾਂ ਅਵੇਅਰ ਹੋ ਜਾਓ, ਸਾਰਾ ਇੰਟਰਨੈਟ ਇਹ ਚੀਜ਼ ਕਹਿ ਰਿਹਾ, ਹੁਣ ਤਾਂ ਸੁਧਰ ਜਾਓ, ਹੁਣ ਤਾਂ ਨਾ ਆਹ ਬਾਬਿਆਂ ਦੇ ਚੱਕਰਾਂ 'ਚ ਪਾਓ, ਹੁਣ ਤਾਂ ਨਾ ਚੌਂਕੀਆਂ 'ਤੇ ਜਾਓ। ਜਿਹੜੇ ਨੇ ਆਪਣਾ ਸਾਰਾ ਪਰਿਵਾਰ ਵਾਰਤਾ, ਉਹਦੀ ਤਾਂ ਤੁਸੀਂ ਗੱਲ ਸੁਣੀ ਨਹੀਂ। ਇਹਨਾਂ ਦੇ ਪਿੱਛੇ, ਇਹਨਾਂ ਦੀਆਂ ਜਿਹੜੀਆਂ ਦੀਆਂ ਕੋਈ ਕੁਰਬਾਨੀ ਵੀ ਨਹੀਂ, ਇਹਨਾਂ ਦੇ ਪਿੱਛੇ ਸਿਰ ਝੁਕਾਈ ਜਾਂਦੇ ਹੋ ਯਾਰ, ਥੋੜ੍ਹੀ ਮੋਟੀ ਤਾਂ ਸ਼ਰਮ ਕਰ ਲਓ।
ਇੱਕ ਬਾਲਾ ਟੁੱਟਿਆ ਸੀ। ਟੁੱਟਿਆ ਸੀ? ਚੱਕ ਬਾਬਾ।
ਤੇ ਅਸੀਂ ਸਪੈਸ਼ਲ ਨਾ ਹੁਣ ਇੱਥੇ ਇੱਕ ਬੰਦਾ ਤਿਆਰ ਰੱਖਣਾ ਜਿਹੜੀ ਤੇਰੀ ਗਾਂਡ ਤੇ ਉਸ ਤਰ੍ਹਾਂ ਲਾਊਗਾ। ਉਦੋਂ ਬਾਅਦ 'ਚ ਤੈਨੂੰ ਮੋਦੀ ਕੋਲੇ ਭੇਜਾਂਗੇ ਅਸੀਂ ਸਾਰੇ ਜਾਣੇ। ਉਦੋਂ ਬਾਅਦ ਚ ਸਾਰਿਆਂ ਦੇ ਬਿੱਲ ਪਾਸ ਹੋ ਜਾਣੇ ਆ, ਠੀਕ ਆ? ਕਿਉਂਕਿ ਤੇਰੇ ਵਰਗੇ ਬਿਨਾਂ ਗੱਲ ਦੀ ਬੁੰਡ ਹਿਲਾਉਂਦੇ ਫਿਰਦੇ, ਇਹ ਬੁੰਡ ਕਿਸੇ ਦੇ ਕੰਮ ਹੀ ਆ ਜੇ।
ਰਾਸ਼ਨ ਲੈ ਜਾਓ।
ਆ ਚਾਰ ਡੱਬੀਆਂ ਲੈ ਕੇ ਫੋਟੋ ਖਿਚਾਇਓ। ਇੱਥੇ 800 ਬੰਦੇ ਦਾ ਰਾਸ਼ਨ ਪਿਆ, ਆ ਦਵਾਈਆਂ ਪਈਆਂ, ਉਹ ਕਾਹਦੇ ਵਾਸਤੇ ਆ? ਪਿਆ ਕੁਛ ਉੱਥੇ।
ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਮੇਰੀ ਗੱਲ ਸੁਣ ਲਓ, ਸਭ ਤੋਂ ਪਹਿਲਾਂ ਕੀ ਹੋਇਆ? ਗੁਲਾਬ ਸਿੱਧੂ ਜੀ ਆਏ ਆ, ਅੱਜ ਹੁਣ ਦੂਜੀ ਵੋਟ ਆਈ ਆ ਉਸ ਤੋਂ ਬਾਅਦ
ਬਠਿੰਡੇ ਵਾਲੀ। ਨਾਲ ਦੀ ਨਾਲ ਵੋਟ ਮਿਲੀ। ਨਹੀਂ, ਦੋ ਡੱਬੇ ਲੈ ਕੇ ਬਿਸਕੁਟਾਂ ਦੇ ਤੁਰ ਪਈ ਆ। ਆ 1000 ਬੰਦੇ ਦਾ ਰਾਸ਼ਨ ਬਣਿਆ ਪਿਆ, ਦਵਾਈਆਂ ਬਣੀਆਂ ਪਈਆਂ।
ਆਹ ਤੁਸੀਂ ਲੋਕਾਂ ਦੀ ਮੈਂਟਲਿਟੀ ਦੇਖ ਲਓ ਹੁਣ। ਸਿਰਫ ਤੇ ਸਿਰਫ ਰੀਲਾਂ ਦੇ ਚੱਕਰ 'ਚ ਸੰਗਤ ਦਾ ਰਾਸ਼ਨ ਬਰਬਾਦ ਕਰ ਰਹੇ ਹੋ ਯਾਰ ਤੁਸੀਂ। ਸਾਲਾ ਇਹ ਪਿਕਨਿਕ ਪਲੇਸ ਬਣਾ ਰੱਖਿਆ ਯਾਰ ਇਹਨਾਂ ਨੇ ਤਾਂ, ਵੀ ਜਿਹੜਾ ਆਉਂਦਾ ਆਪਣੀਆਂ 10-10 ਰੀਲਾਂ ਕੱਢ ਕੇ ਲੈ ਜਾਂਦਾ ਅਤੇ ਬਾਅਦ 'ਚ ਚੱਕ ਕੇ ਅਪਲੋਡ ਕਰੀ ਜਾਂਦੇ ਆ, ਨਾਲ ਦੀ ਨਾਲ ਘਰ ਨੂੰ ਹੋ ਜਾਂਦੇ ਆ। ਅਤੇ ਜਿਹੜਾ ਉੱਪਰੋਂ ਆ ਰਿਹਾ ਦੋ ਦੋ ਬ੍ਰੈਡਾਂ ਦੇ ਡੱਬੇ ਚੱਕ ਕੇ ਲੈ ਜਾ ਰਿਹਾ। ਕੀ ਬ੍ਰੈਡਾਂ ਦਾ ਕਰਨਗੇ? ਇੰਨੇ ਗਾਹਾਂ ਤੁਸੀਂ ਪਿੰਡ 'ਚ ਜਾ ਰਹੇ ਹੋ, ਜਿੱਥੇ ਇੰਨੀ ਸੰਗਤ ਆ, ਉੱਥੇ ਦੋ ਬ੍ਰੈਡਾਂ ਦੇ ਡੱਬੇ ਨਾਲ ਸਰ ਜੂਗਾ? ਮਾੜਾ ਮੋਟਾ ਤਾਂ ਅਕਲ ਨੂੰ ਹੱਥ ਮਾਰ ਲਓ ਯਾਰ। ਜਿਹੜੇ ਵਿਚਾਰੇ ਸਾਈਡ 'ਤੇ ਖੜ੍ਹੇ ਆ, ਜਿਹੜੇ ਰਾਸ਼ਨ ਲਈ ਵੋਟਾਂ ਮੰਗੀ ਜਾ ਰਹੇ ਆ ਵੀ ਸਾਨੂੰ ਦੇ ਦਿਓ, ਅਸੀਂ ਲੋਕਾਂ ਤੱਕ ਪਹੁੰਚਾ ਕੇ ਆਉਣਾ, ਉਹਨਾਂ ਨੂੰ ਨਹੀਂ ਦੇ ਰਹੇ ਅਤੇ ਆਹ ਜਿਹੜੇ ਰੀਲਾਂ ਲਈ ਚਾਹੀਦੀ ਆ, ਇਹਨਾਂ ਨੂੰ ਭੱਜ ਕੇ ਮਿਲ ਰਹੀ ਆ।
ਸਾਲਿਆਂ ਨੂੰ, ਕਲਾਨਾਂ ਨੂੰ ਸਮਝ ਹੀ ਨਹੀਂ ਆ ਰਹੀ ਕੀ ਕਰੀ ਜਾਂਦੇ ਆ ਯਾਰ। ਕਮਾਲ ਦਾ ਦੇਸ਼ ਆ ਹਿੰਦੁਸਤਾਨ ਇਹ, ਇੱਥੇ ਸਮਝ ਹੀ ਨਹੀਂ ਆਉਂਦੀ ਕਿਸੇ ਨੂੰ ਕਿਸੇ ਗੱਲ ਦੀ।
ਬੁੜੀਆਂ ਨੂੰ ਵਿਚਾਰੀਆਂ ਨੂੰ ਆਹੀ ਕੰਮ ਆ, ਤੜਕੇ ਤੜਕੇ ਖਾਣ ਪੀਣ ਦਾ ਕੰਮ ਸਟਾਰਟ ਹੋ ਜਾਂਦਾ ਗਾ। ਆਹ ਦੇਖੋ ਇੱਧਰ ਨੂਰ ਨੂੰ ਤਿਆਰ ਕਰਨਾ, ਨਵਾਉਣਾ ਧਵਾਉਣਾ। ਹੁਣ ਇੱਕ ਕੰਮ ਚਲੋ ਮੈਂ ਕਰ ਦਿੰਦਾ, ਕਦੇ ਮਾਤਾ ਨਵਾ ਦਿੰਦੀ ਹੈ ਨੂਰ ਨੂੰ, ਕਦੇ ਮੈਂ ਨਵਾ ਦਿੰਦਾ।
ਸਵੇਰੇ ਸਵੇਰੇ ਕੰਮ ਹੋ ਹੀ ਬਹੁਤ ਜਾਂਦੇ ਘਰੇ।
ਮੈਂ ਵਰਕਆਊਟ ਕਰਕੇ ਆਇਆਂਗਾ, ਹੁਣੇ ਆਇਆਂਗਾ। ਹੁਣ ਵੈਨ ਦਾ ਟਾਈਮ ਜਲਦੀ ਕਰਤਾ, ਵੈਨ 8:30 ਵਜੇ ਆਉਂਦੀ ਹੈ ਤੇ 8:15 ਮਿੰਟ ਹੋ ਗਏ। 15 ਮਿੰਟਾਂ 'ਚ ਰੋਟੀ ਪਕਾ ਕੇ ਤੇ ਇਹਦੇ
ਬਸ ਰੈਡੀ ਸਬਜ਼ੀ ਬਣੀ, ਪਰੌਂਠੇ ਲਾਉਣਾ।
ਆਹੋ, ਤੂੰ ਕੋਈ ਕੰਮ ਕਾਰ ਨਾ ਕਰੀ, ਤੂੰ ਨੂਰ ਦੀ ਮੰਮੀ ਦੇ ਪਿੱਠ 'ਚ ਵੜਿਆ ਰਹੀਂ, ਛਾਤੀ 'ਚ ਵਾੜ ਦੇ ਉਹਦੇ ਕੈਮਰਾ। ਇੰਨਾ ਹੀ ਨੂਰ ਤੋਂ ਔਖਾ ਜੰਮਿਆ ਕਾਹਤੋਂ ਸੀ, ਰਹਿਣ ਦਿੰਦਾ, ਉਦੋਂ 20 ਰੁਪਏ ਖਰਚ ਕਰ ਲੈਣੇ ਸੀ। ਉੱਪਰੋਂ ਆਟਾ ਦੇਖ ਗੁੰਨਦੀ ਜਿਵੇਂ 15 ਭਈਆਂ ਨੇ ਖਾਣੀਆਂ ਹੋਣ ਰੋਟੀਆਂ, ਤਿੰਨ ਤੁਸੀਂ ਟੇਟਰੂ ਹੋ। ਆਹ ਭੈਣ ਨੇ ਚਵਲ ਰਸੋਈ 'ਚ ਨਹੀਂ ਨਿਕਲਦੇ, ਜਿੰਨੇ ਬਲੌਗਰ ਦੇਖ ਲਓ ਚੱਕ ਕੇ ਕੈਮਰਾ ਘਰ ਵਾਲੀ ਤੇ। ਉਹ ਬੱਸ ਕਰੋ ਭਰਾਵੋ।
ਜਦੋਂ ਮੰਮੀ ਉਹਨਾਂ ਨੇ ਕਮੈਂਟ ਵੇਖੇ ਨਾ, ਡੈਡੀ ਉਹਨਾਂ ਨੇ ਵੇਖੇ, ਕਹਿੰਦੇ ਤੂੰ ਕਿਉਂ ਝੱਲਦੀ ਪਈ ਆ, ਤੂੰ ਕਿਉਂ ਸੁਣਦੀ ਪਈ ਆ, ਤੂੰ ਇੰਨੀ ਭਾਵਨਾ ਲੈ ਕੇ ਉੱਥੇ ਜਾਂਦੀ ਆਪਣੇ ਪਰਿਵਾਰ ਨਾਲ, ਆਪਣੀ ਫੈਮਿਲੀ ਨਾਲ, ਆਪਣੇ ਛੋਟੇ ਛੋਟੇ ਮੇਰੇ ਭਤੀਜੇ ਭਤੀਜੇ ਉਹਨਾਂ ਨਾਲ ਜਾਂਦੀ ਪਈ ਆ।
ਤੇ ਫਿਰ ਤੁਸੀਂ ਵੀਡੀਓ ਨਾ ਬਣਾਓ ਨਾ, ਕੌਣ ਕਹਿੰਦਾ ਬਣਾਉਣ ਨੂੰ? ਮੈਂ ਤਾਂ ਯਾਰ ਨਵਾਂ ਟਰੈਂਡ ਦੇਖ ਰਿਹਾ ਹਾਂ, ਰੀਲਾਂ ਵਾਲਾ, ਸੇਵਾ 'ਚ ਵੀਡੀਓ ਵਾਲਾ। ਸਾਡੇ ਤਾਂ ਬਾਪੂ ਅਰੇ ਮੰਮੀ ਅਰੀਆਂ ਸੇਵਾ ਕਰਨ ਜਾਂਦੇ ਸੀ, ਉਹਨਾਂ ਨੇ ਤਾਂ ਕਦੇ ਨਹੀਂ ਫੋਟੋਆਂ ਖਿਚਾ ਕੇ ਆਈਆਂ ਵੀ ਭਾਈ ਇਹ ਅੱਜ ਅਸੀਂ ਪ੍ਰਸ਼ਾਦੇ ਲਾ ਕੇ ਆਈਆਂ, ਚਲੋ ਫੋਟੋਆਂ। ਇਹ ਤਾਂ ਨਵਾਂ ਹੀ ਟਰੈਂਡ ਚੱਲਿਆ ਵਾ। ਤੁਹਾਨੂੰ ਪਤਾ ਲੋਕ ਕਿਉਂ ਗਾਲਾਂ ਕੱਢ ਰਹੇ ਆ? ਵੀਡੀਓ ਪਾਉਣ ਦਾ ਨਾ ਇੱਕ ਢੰਗ ਹੁੰਦਾ। ਚਲੋ ਪਹਿਲਾਂ ਮੰਨਦੇ ਹਾਂ ਲੋੜ ਸੀ ਵੀਡੀਓ ਦੀ, ਪੱਤਰਕਾਰ ਹੈਗੇ ਆ ਉੱਥੇ ਵੀਡੀਓ ਬਣਾਉਣ ਨੂੰ, ਜਿੱਥੇ ਜੋ ਲੋੜ ਆ ਉੱਥੇ ਪਹੁੰਚ ਰਹੀ ਆ ਸੇਵਾ, ਉਹ ਦੱਸ ਰਹੇ ਆ ਵੀ ਇੱਥੇ ਲੈ ਕੇ ਆ ਜਾਓ ਵੀਡੀਓ। ਚਲੋ ਬੰਦਾ ਸਾਹਮਣੇ ਬਣਾ ਲੇ, ਤੁਸੀਂ ਛੇ ਛੇ ਸੀਨ ਚੇਂਜ ਕਰ ਰਹੇ ਹੋ। ਹੁਣ ਲੋਕ ਤੁਹਾਨੂੰ ਗਾਲਾਂ ਨਾ ਕੱਢਣ ਤਾਂ ਕੀ ਕਹਿਣ?
ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਜੱਬਲ ਪੁੱਤ ਨਾ ਜੰਮੀਏ, ਧੀ ਅੰਨੀ ਚੰਗੀ, ਉਹੀ ਗੱਲ ਹੋਈ ਪਈ ਆ। ਸਾਲੀ ਅੰਨੀ ਧੀ ਚੰਗੀ ਆ ਇਹਨਾਂ ਤੋਂ ਤਾਂ ਯਾਰ।
ਦੁਪਹਿਰੇ ਦੁਪਹਿਰੇ ਸੌਂ ਲਿਆ ਕਰ ਥੋੜਾ, ਅੱਧਾ ਪੌਣਾ ਘੰਟਾ।
ਬਾਹਰ ਨਾ ਨੀਂਦ ਨਹੀਂ ਆਉਂਦੀ।
ਦਿਨ ਥੋੜ੍ਹੇ ਹੀ ਜਾਂਦੇ ਆ ਮਿੱਤਰੋ, ਨੂਰ ਦੀ ਮੰਮੀ ਦੇ ਕੱਪੜੇ ਲਹੇ ਲਓ। ਸਾਲਾ ਇੰਨਾ ਬੇਸ਼ਰਮ ਤਾਂ ਨਹੀਂ ਦੇਖਿਆ ਕੋਈ। ਸਾਲਾ ਉਹਦੇ ਕਦੇ ਸੱਜੇ ਪਾਸੇ, ਕਦੇ ਖੱਬੇ ਪਾਸੇ, ਮਤਲਬ ਕੋਈ ਉਹਦਾ ਪਾਰਟ ਦਿਖਾਉਣ ਵੱਲੋਂ ਛੱਡ ਹੀ ਨਹੀਂ ਰਿਹਾ। ਇੱਕ ਉਹ ਇਹੋ ਜਿਹੀ ਆ ਵੀ ਜਿਹੜੀ ਚੁੰਨੀ ਲਾਹੁਣ ਲੱਗੇ ਮਿੰਟ ਹੀ ਲਾਉਂਦੀ ਆ। ਕਦੇ ਮਾਂ 'ਤੇ ਕੈਮਰਾ ਵੀ ਕਰ ਲਾ, ਉਹਨੂੰ ਵੀ ਕਦੇ ਪੁੱਛ ਲਾ ਵੀ ਭਾਈ ਤੂੰ ਸੌਂ ਜਾ, ਤੂੰ ਰੈਸਟ ਕਰ ਲਾ। ਉਹਨੂੰ ਜਦੋਂ ਦੇਖੋ, ਮੰਮੀ ਆਹ ਕੰਮ ਕਰਦੇ, ਮੰਮੀ ਆਹ ਕਰਦੇ, ਮੰਮੀ ਆਹ ਕਰਦੇ, ਤੇ ਆਹ ਇਹ ਲੱਛਣ ਕਰਨ ਨੂੰ ਲਿਆਂਦੀ ਆ।
ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਆਪਣਾ ਭਰਾ ਆਪਾਂ ਨੂੰ ਮਿਲ
ਵੀਰਾਂ ਨੂੰ ਮਿਲਣ ਦੀ ਬਹੁਤ ਹੀ ਇੱਛਾ ਹੈਗੀ ਸੀ। ਥੋੜਾ ਜਿਹਾ ਵੇਖੀ ਵੀਰੇ।
ਤੁਸੀਂ ਦੱਸੋ ਕਿੱਧਰ ਨੂੰ ਆਵਾ, ਸਿੰਘ ਜੀ ਨੂੰ ਦੱਸੋ ਜੀ।
ਮੇਰੀ ਬਣਾ ਦੇ।
ਆ ਜਾ ਯਾਰ, ਤੂੰ ਵੀ ਆ ਜਾ।
ਬਹੁਤ ਇੱਛਾ ਸੀ ਆਪਣੀ ਤੇ ਵੀਰ ਜੀ ਆਇਆ।
ਹੈ ਕੋਈ ਸ਼ਰਮ ਇਹਨਾਂ ਨੂੰ? ਇਹੋ ਜਿਹੇ ਲੋਕ ਵੀ ਵਿੱਚ ਪਏ ਆ ਯਾਰ। ਹੁਣ ਇੱਥੇ ਇਕੱਲੇ ਸਿੰਗਰ ਦੀ ਗਲਤੀ ਕੱਢਾਂਗੇ ਆਪਾਂ? ਇਹ ਸੇਵਾ ਕਰਨ ਗਏ ਵੇ ਆ ਤੇ ਸੇਵਾ ਕੀ ਕਰ ਰਹੇ ਆ, ਦੇਖ ਲਓ ਆਪ ਹੀ ਤੁਸੀਂ। ਸਾਲਾ ਵੀ ਯਾਰ ਮੇਲਾ ਲੱਗਿਆ ਇੱਥੇ ਜਾਂ ਵੀ ਸ਼ੋਅ ਲਵਾਇਆ ਤੁਸੀਂ, ਕਨਸਰਟ ਕਰਾਇਆ, ਇੱਥੇ ਸਿੰਗਰ ਆਇਆ, ਉਹਦੇ ਨਾਲ ਫੋਟੋਆਂ ਖਿਚਾ ਰਹੇ ਹੋ। ਸਿਆਣੇ ਕਹਿੰਦੇ ਆ ਨਾ, ਜੇ ਰੋਣਾ ਨਹੀਂ ਤਾਂ ਰੋਣ ਵਰਗਾ ਮੂੰਹ ਹੀ ਕਰ ਲਓ ਘੱਟੋ ਘੱਟ। ਪਰ ਨਾ, ਇਹਨਾਂ ਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ। ਇਹਨਾਂ ਨੂੰ ਆਪਣੇ ਫੋਲੋਅਰਾਂ ਦੀ ਆ, ਆਪਣੀਆਂ ਰੀਲਾਂ ਦੀ ਆ, ਆਪਣੇ ਵਿਊਜ਼ ਚਾਹੀਦੇ ਆ ਇਹਨਾਂ ਨੂੰ ਬਸ। ਕੈਮਰਾ ਚੱਕੋ, ਖੋਲ੍ਹੋ, ਕੋਈ ਲੋਕ ਜਿਉਣ ਮਰਨ ਕੋਈ ਫਰਕ ਨਹੀਂ ਇਹਨਾਂ ਨੂੰ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ ਵੇ ਸਾਰੇ ਚੂੜੇ, ਭੁੱਖੇ ਨੰਗੇ ਮੇਰੇ ਸਾਲੇ, ਐਸ ਕੰਮ ਤੇ ਹੋ ਗਏ।
सरहद से निकली हुई गोली इनके पास, सिख रेजिमेंट जैसी ताकतवर फोर्स फौज की इनके पास, एग्रीकल्चर का भंडार इनके पास, कल्चरल भंडार इनके पास, सब कुछ इनके पास। और देश में कोई भी आपदा होती है, सबसे पहले हमारे सिख भाई पंजाब के लोग सबसे आगे आते हैं। आज हमारा वक्त है कि हमें आगे आना चाहिए और इनको पूरी सहायता, पूरी मदद देनी चाहिए। इसीलिए मेरी एनजीओ डीएसएस देश सेवा समिति।
ਸ਼ੁਕਰ ਆ ਕੋਈ ਤਾਂ ਬੋਲ ਪਿਆ ਪੰਜਾਬ ਲਈ। ਆਹ ਬਾਲੀਵੁੱਡ ਦੇ ਬਾਕੀ ਦੇਖ ਲਓ, ਆਹ ਸ਼ਾਹਰੁਖ ਹਰੇ, ਅਕਸ਼ੇ ਹਰੇ, ਅਮੀਰ ਖਾਨ ਹਰੇ, ਜਦੋਂ ਤਾਂ ਇਹਨਾਂ ਨੇ ਫਿਲਮ ਚਲਾਉਣੀ ਹੁੰਦੀ ਆ ਉਦੋਂ ਤਾਂ ਬੜੇ ਪੋਡਕਾਸਟਾਂ 'ਚ ਬਹਿ ਕੇ ਬੋਲਦੇ ਆ ਵੀ ਪੰਜਾਬ 'ਚ ਅਸੀਂ ਸ਼ੂਟਿੰਗ ਕਰਨ ਗਏ, 4 ਵਜੇ ਜਦੋਂ ਸਾਡੀ ਸ਼ੂਟਿੰਗ ਸੀ, ਲੋਕਾਂ ਨੇ ਸਾਨੂੰ ਇੰਨਾ ਮਾਣ ਸਨਮਾਨ ਕਰਿਆ, ਚਾਹਾਂ ਪਿਆਈਆਂ, ਪੰਜਾਬ ਦੇ ਲੋਕ ਇੰਨੇ ਵਧੀਆ। ਬਈ ਉਹੀ ਲੋਕ ਆ, ਹੁਣ ਨਹੀਂ ਪੰਜਾਬ ਦਿਸ ਰਿਹਾ? ਕਦੋਂ ਦੇ ਹੜ੍ਹ ਆਏ ਵੇ ਆ। ਜਾਂ ਤਾਂ ਇਹ ਹੋਵੇ ਵੀ ਤੁਹਾਨੂੰ ਪਤਾ ਨਾ ਲੱਗਿਆ ਹੋਵੇ, ਪਰ ਨਹੀਂ, ਹੁਣ ਕਾਹਤੋਂ ਬੋਲੋਗੇ? ਹੁਣ ਤਾਂ ਲੋੜ ਹੀ ਨਹੀਂ, ਹੁਣ ਕਿਹੜਾ ਆਪਾਂ ਫਿਲਮ ਚਲਾਉਣੀ ਆ ਕੋਈ। ਜਦੋਂ ਫਿਲਮ ਆਈ ਉਦੋਂ ਦੇਖਾਂਗੇ, ਉਦੋਂ ਫੇਰ ਪੰਜਾਬ ਨੂੰ ਫੜ ਲਾਂਗੇ, ਓਨਾ ਚਿਰ ਨਹੀਂ ਬੋਲਣਾ ਆਪਾਂ। ਜਦੋਂ ਤਾਂ ਪੰਜਾਬ 'ਚ ਕੋਈ ਕੰਮ ਹੋਵੇ ਉਦੋਂ ਤਾਂ ਪੰਜਾਬ, ਪੰਜਾਬੀ, ਜਦੋਂ ਲੰਗਰ ਦੀ ਲੋੜ ਹੋਵੇ, ਜਦੋਂ ਲੋਕਾਂ ਦੀ ਮਦਦ ਦੀ ਲੋੜ ਹੋਵੇ ਉਦੋਂ ਪੰਜਾਬੀ, ਊਂ ਪੰਜਾਬ ਦੀ ਢੂਹੀ ਨਹੀਂ ਮਾਰਨੀ। ਸ਼ਾਬਾਸ਼ ਏ। ਚੱਲ ਇਹਦਾ ਸ਼ੁਕਰ ਆ ਗੁੱਡੀ ਜਿਹੜੀ ਆਹ ਬੋਲ ਪਈ ਭਾਈ, ਕੋਈ ਤਾਂ ਇਹਨਾਂ 'ਚੋਂ ਜਾਗਿਆ।
ਆਪਾਂ ਗੱਲ ਕਰਦੇ ਹਾਂ ਜੀ ਗੁਲਾਬ ਸਿੱਧੂ ਦੀ ਕੰਟਰੋਵਰਸੀ ਦੀ। ਗੁਲਾਬ ਹੋਣੀ ਆਏ ਬਈ ਆਪਣੀ ਟੀਮ ਨਾਲ ਸੇਵਾ ਕਰਨ। ਜਿਸ ਥਾਂ 'ਤੇ ਆਏ, ਉੱਥੇ ਬਹੁਤ ਸੰਗਤ ਦਾ ਲੰਗਰ ਸੀ, ਜਿਹੜਾ ਕਿ ਲੋਕਾਂ ਤੱਕ ਰਾਸ਼ਨ ਪਹੁੰਚਾਉਣਾ ਸੀ। ਪਰ ਕਹਿੰਦੇ ਉੱਥੇ ਜਿਹੜੇ ਉਹ ਲੋਕ ਰਾਸ਼ਨ ਲੈ ਕੇ ਆਏ ਸੀ, ਉਹ ਬਾਈ ਉਹਨਾਂ ਦੀਆਂ ਮਿੰਨਤਾਂ ਕਰ ਰਹੇ ਸੀ ਵੀ ਸਾਨੂੰ ਵੋਟ ਦੇ ਦਿਓ ਅਤੇ ਅਸੀਂ ਸੇਵਾ ਕਰਨ ਲਈ ਜਾਈਏ, ਮਤਲਬ ਲੋਕਾਂ ਤੱਕ ਰਾਸ਼ਨ ਪਹੁੰਚਾ ਕੇ ਆਈਏ। ਕਹਿੰਦੇ ਜਦੋਂ ਗੁਲਾਬ ਹੋਣਾਂ ਦੀ ਟੀਮ ਆਈ, ਇਹ ਦੋ ਵੋਟਾਂ ਤਾਂ ਗੁਲਾਬ ਹੋਣੀ ਲੈ ਗਏ। ਇਹ ਲੋਕਾਂ ਨੇ ਆਖਿਆ ਵੀ ਉਹਨਾਂ ਨੂੰ ਬਈ ਸੇਵਾ ਕਰਨੀ ਆ ਅਸੀਂ, ਉਹ ਸਾਨੂੰ ਵੋਟਾਂ ਨਹੀਂ ਮਿਲ ਰਹੀਆਂ, ਸਾਡੀ ਵੋਟਾਂ ਦੀ ਮਦਦ ਕਰੋ। ਕਹਿੰਦੇ ਗੁਲਾਬ ਹੋਣੀ ਤਾਂ ਲੱਕੜ ਦਾ ਮੁੱਠਾ ਦੇ ਕੇ ਲੰਘ ਗਏ। ਜਿਹੜੀਆਂ ਦੋ ਤਿੰਨ ਵੋਟਾਂ ਬਚੀਆਂ ਸੀ, ਫਿਰ ਉੱਥੇ ਐਂਟਰੀ ਹੁੰਦੀ ਹੈ ਜੀ ਆਹ ਕਿਰਨ ਬਠਿੰਡੇ ਵਾਲੀ ਦੀ। ਅਤੇ ਇਹ ਵੀਡੀਓ ਹੁਣ ਤੁਸੀਂ ਦੇਖ ਹੀ ਚੁੱਕੇ ਹੋ, ਕਾਫੀ ਵੀਡੀਓ ਆ ਚੁੱਕੀਆਂ ਵੀ ਕਿਵੇਂ ਸੇਵਾਦਾਰ ਆਖ ਰਹੇ ਆ ਅਤੇ ਇਹਨਾਂ ਨੂੰ ਕੋਈ ਚੜੀ ਲੱਥੀ ਦੀ ਨਹੀਂ। ਇਹ ਰੀਲਾਂ ਦੇ ਚੱਕਰ 'ਚ ਇਹ ਵੀ ਵੋਟ ਲੈ ਕੇ ਵਗ ਗਏ ਅਤੇ ਸੰਗਤ ਉੱਥੇ ਖੜ੍ਹੀ, ਬਜ਼ੁਰਗ, ਇੱਕ ਬਜ਼ੁਰਗ ਦੀ ਰੀਲ ਦੇਖੀ ਆ ਮੈਂ, ਵਿਚਾਰੇ ਰੋ ਰਹੇ ਆ ਵੀ ਭਾਈ ਸਾਨੂੰ ਸੇਵਾ ਕਰ ਲੈਣ ਦਿਓ, ਲੋਕ ਉੱਥੇ ਭੁੱਖੇ ਮਰੀ ਜਾ ਰਹੇ ਆ, ਪਿੰਡਾਂ ਦੇ ਪਿੰਡ ਤਬਾਹ ਹੋਏ ਪਏ ਆ, ਉੱਥੇ ਕੋਈ ਰਾਸ਼ਨ ਨਹੀਂ ਪਹੁੰਚ ਰਿਹਾ ਅਤੇ ਇਹ ਰੀਲਾਂ ਦੇ ਚੱਕਰ 'ਚ ਚੱਕ ਕੇ ਵੋਟਾਂ ਲੈ ਗਏ। ਹੁਣ ਇਸ ਚੱਕਰ ਦੇ ਵਿੱਚ ਗੁਲਾਬ ਹੋਣਾਂ ਨੂੰ ਫਿਰ ਬਈ ਮਾਣ ਸਨਮਾਨ ਲੋਕ ਦੇ ਰਹੇ ਆ, ਦੇਣਾ ਬਣਦਾ ਵੀ ਆ ਥੋੜ੍ਹਾ ਜਿਹਾ ਤਾਂ, ਕਿਉਂਕਿ ਉਹ ਮਿੰਨਤਾਂ ਕਰ ਰਹੇ ਆ ਤੁਹਾਡੇ ਸਾਹਮਣੇ। ਜੇ ਤਾਂ ਤੁਹਾਨੂੰ ਪਤਾ ਨਾ ਹੋਵੇ ਤਾਂ ਮੰਨਿਆ, ਤੁਹਾਡੇ ਸਾਹਮਣੇ ਉਹ ਮਿੰਨਤਾਂ ਕਰ ਰਹੇ ਆ ਵੀ ਸਾਨੂੰ ਵੋਟਾਂ ਦੇ ਦਿਓ। ਤੁਸੀਂ ਉਹਨਾਂ ਦੀ ਤਾਂ ਸੁਣੀ ਨਹੀਂ, ਚੱਕ ਕੇ ਵੋਟਾਂ ਤੁਸੀਂ ਲੈ ਕੇ ਨਿਕਲ ਗਏ, ਆਪਦੀਆਂ ਚਾਰ ਰੀਲਾਂ ਪਾ ਕੇ ਆ ਗਏ। ਉਹਨਾਂ ਦਾ ਵੀ ਕੀ ਕਸੂਰ ਆ? ਸੰਗਤ ਦਾ ਲੰਗਰ ਜਿਹੜਾ ਆਇਆ, ਉਹ ਸਾਰਾ ਵੇਸਟ ਹੀ ਹੋ ਰਿਹਾ ਸੀ ਉੱਥੇ ਪਿਆ। ਬਾਕੀ ਆ ਰੀਲਾਂ 'ਚ ਦਿਖਾਉਣੇ ਆ ਤੁਹਾਨੂੰ ਅੱਗੇ, ਆਹ ਦੇਖੋ ਸਾਰੀਆਂ ਰੀਲਾਂ।
ਰਾਸ਼ਨ ਕਿਉਂ ਨਹੀਂ ਲੈ ਕੇ ਜਾਂਦੇ ਯਾਰ ਤੁਸੀਂ ਯਾਰ?
ਹਾਂ।
ਬਾਈ ਜੀ, ਰਾਸ਼ਨ ਲੈ ਜਾਓ।
ਆ ਚਾਰ ਡੱਬੀਆਂ ਲੈ ਕੇ ਫੋਟੋ ਖਿਚਾਇਓ। ਇੱਥੇ 800 ਬੰਦੇ ਦਾ ਰਾਸ਼ਨ ਪਿਆ, ਆ ਦਵਾਈਆਂ ਪਈਆਂ, ਉਹ ਕਾਹਦੇ ਵਾਸਤੇ ਆ? ਕਾਹਦੇ ਵਾਸਤੇ ਆ ਉਹ? ਹਾਂ, ਆ ਦੋ ਡੱਬੇ ਲੈ ਕੇ ਵੰਡੋ ਪਹਿਲਾਂ। ਆ ਬਿਸਕੁਟ ਵੰਡੋ ਦੋ ਡੱਬੇ। ਆ ਜਿਹੜਾ ਭੈਣ ਚੋ 1000 ਬੰਦੇ ਦਾ ਰਾਸ਼ਨ ਪਿਆ, ਇਹ ਨਾ ਵੰਡੋ। ਹਾਂ, ਆ ਦੋ ਡੱਬੇ ਵੰਡਿਓ ਤੁਸੀਂ। ਦੋ ਡੱਬੇ, ਆ ਦੋ ਡੱਬੇ ਲਾਇਓ ਚੱਕ ਕੇ।
ਚੱਕਰ ਆ ਵੀਡੀਓ ਦਾ।
ਇਹ ਕੱਲੇ, ਉਹ ਕੱਲੇ ਮਸ਼ਹੂਰ ਹੋਣ ਮਾਰੇ ਨਾ ਕਰੋ, ਇਹ ਨਾ ਡਰਾਮੇ ਕਰੋ। ਕਿਉਂ ਡਰਾਮਾਬਾਜ਼ੀ ਕਰਦੇ ਆ? ਕੱਲੇ ਮਸ਼ਹੂਰ ਹੋਣ ਮਾਰੇ ਡਰਾਮੇ ਕਰੀ ਜਾਂਦੇ ਆ। ਉਹ ਡਰਾਮੇ ਨਾ ਕਰੋ, ਲੋਕਾਂ ਨੂੰ ਮਿਲਦਾ ਨਹੀਂ ਪਿਆ ਕੁਛ ਉੱਥੇ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਮੇਰੀ ਗੱਲ ਸੁਣ ਲਓ, ਸਭ ਤੋਂ ਪਹਿਲਾਂ ਕੀ ਹੋਇਆ? ਗੁਲਾਬ ਸਿੱਧੂ ਜੀ ਆਏ ਆ, ਅੱਜ ਹੁਣ ਦੂਜੀ ਵੋਟ ਆਈ ਆ ਉਸ ਤੋਂ ਬਾਅਦ
ਬਠਿੰਡੇ ਵਾਲੀ। ਨਾਲ ਦੀ ਨਾਲ ਵੋਟ ਮਿਲੀ। ਨਹੀਂ, ਦੋ ਡੱਬੇ ਲੈ ਕੇ ਬਿਸਕੁਟਾਂ ਦੇ ਤੁਰ ਪਈ ਆ। ਆ 1000 ਬੰਦੇ ਦਾ ਰਾਸ਼ਨ ਬਣਿਆ ਪਿਆ, ਦਵਾਈਆਂ ਬਣੀਆਂ ਪਈਆਂ।
ਬਾਈ, ਫੋਟੋ ਸੈਸ਼ਨ ਚੱਲ ਰਿਹਾ।
ਬਾਈ ਜੀ, ਇੱਥੇ ਪੂਰਾ ਫੋਟੋ ਸੈਸ਼ਨ ਚੱਲ ਰਿਹਾ ਜੀ, ਠੀਕ ਆ। ਗੁਲਾਬ ਸਿੱਧੂ ਜੀ ਆਏ ਆ, ਗੁਲਾਬ ਸਿੱਧੂ ਜੀ ਦੇ ਵਾਪਸ ਆਏ ਆ। ਮੈਂ ਇਹਨਾਂ ਨੂੰ ਇਹੀ ਸਵਾਲ ਕੀਤਾ ਕਿ ਸਰ ਦੇਖੋ ਵੀ ਜੇਕਰ ਤੁਹਾਨੂੰ ਵੋਟ ਮਿਲ ਸਕਦੀਆਂ, ਠੀਕ ਆ, ਤੁਸੀਂ ਚਾਰ ਵੋਟਾਂ ਲੈ ਕੇ ਗਏ ਆ, ਮੈਂ ਕਿਹਾ ਫਿਰ ਸਾਨੂੰ ਰਾਸ਼ਨ ਵਾਸਤੇ ਕਿਉਂ ਨਹੀਂ ਵੋਟਾਂ ਦੇ ਰਹੇ ਹੈਗੇ? ਠੀਕ ਹੈ, ਗੁਲਾਬ ਸਿੱਧੂ ਨੇ ਕਿਹਾ ਕੋਈ ਗੱਲ ਨਹੀਂ, ਮੈਂ ਕਰਦਾ, ਕਹਿਣਾ ਕਰਦਾ, ਠੀਕ ਆ। ਕੋਈ ਉਹਨਾਂ ਨੇ ਨਹੀਂ ਗੱਲ ਸੁਣੀ ਜੀ।
ਤੁਹਾਡਾ ਲੰਗਰ ਇੱਥੇ ਖਰਾਬ ਹੋਣ ਵਾਲਾ।
ਆਹ ਦੇਖੋ ਸਰ, ਤੁਹਾਡੇ ਸਾਹਮਣੇ ਯਾਰ ਰੁਲਦਾ ਪਿਆ, ਆਹ ਪੰਡ ਬੰਨ੍ਹੀ ਹੋਈ ਹੈ।
ਹੁਣ ਇੱਥੋਂ ਬਹਿ ਜਾਂਦੇ, ਲਾਈਵ ਹੋ ਜਾਂਦੇ ਆ।
ਹੁਣ
ਪੂਰੀ ਭਰੀ ਵੀ ਹੈ ਜੀ। ਇੱਥੋਂ ਬੈਠ ਜਾਂਦੇ ਆ, ਲਾਈਵ ਹੋ ਜਾਂਦੇ ਆ, ਜਿਵੇਂ ਇੱਥੇ ਬੀਚ 'ਚ ਫਿਰਦੇ ਹੁੰਦੇ। ਇਹ ਨਹੀਂ ਵੇਂਹਦੇ ਵੀ ਇੱਥੇ ਲੋਕਾਂ ਦਾ ਹਾਲ ਕੀ ਹੈ।
ਤੇ ਆਪਦੀ ਫੇਮਸ ਹੀ ਆਪਦੇ ਵਿਊ ਲੈਣ ਦੇ ਚੱਕਰਾਂ 'ਚ ਹੀ ਇੱਥੇ ਤੁਰੇ ਫਿਰਦੇ ਆ।
ਨਹੀਂ ਬਈ, ਹੁਣ ਕੋਈ ਸੋਸ਼ਲ ਮੀਡੀਆ ਸਟਾਰ ਵੀ ਗਿਆ ਤੇ ਉਹ ਰਾਸ਼ਨ ਕਿੰਨਾ ਕੁ ਲੈ ਗਏ?
ਬਿਲਕੁਲ।
ਰਾਸ਼ਨ
ਗੁਲਾਬ ਸਿੱਧੂ ਦੀ
ਉਹ 10-15 ਪੈਕਟ ਆ ਬ੍ਰੈਡਾਂ ਦੇ, ਗੱਲ ਕੁਝ ਵੀ ਪੇਟੀਆਂ ਦੇ ਵਿੱਚ ਪਾਏ ਆ।
ਗੁਲਾਬ ਸਿੱਧੂ ਦੀ ਭੈਣ, ਚਲੋ ਮੂੰਹ ਬੋਲੀ ਭੈਣ, ਜੋ ਵੀ ਭੈਣ ਜੀ ਸਤਿਕਾਰ ਕਰਦੇ ਆ, ਪਰ ਉਹ ਵੀ ਫੇਮਸ ਹੋਣ ਮਾਰੇ, ਠੀਕ ਹੈ, ਚਾਰ ਜਾਣੇ ਉਹ ਬੋਟ ਦੇ ਵਿੱਚ ਬੈਠੇ ਆ, ਦੋ ਡੱਬੇ ਉਹਨਾਂ ਦੇ ਬ੍ਰੈਡਾਂ ਦੇ ਸੀਗੇ, ਠੀਕ ਹੈ, ਬੋਟਾਂ ਦੇ ਵਿੱਚ ਬੈਠ ਕੇ, ਠੀਕ ਹੈ, ਆਪਣਾ ਫੇਮ ਲੈਣ ਵਾਸਤੇ, ਠੀਕ ਹੈ, ਉਹ ਵੀ ਚਲੇ ਗਏ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਜਲੂਸ ਕੱਢਿਆ। ਮੈਂ ਕਿਹਾ ਤੁਸੀਂ ਜਾ ਰਹੇ ਹੋ, ਰਾਸ਼ਨ ਹੀ ਲੈ ਜਾਓ, ਅਸੀਂ ਨਹੀਂ ਜਾਂਦੇ, ਅਸੀਂ ਨਹੀਂ ਕਹਿੰਦੇ ਵੀ ਅਸੀਂ ਸਾਡੇ ਵਾਲਾ ਲੈ ਜਾਓ ਕਮ ਸੇ ਕਮ, ਉਹੀ ਵੰਡਿਆ ਥੋੜੀ।
ਸਾਡੇ ਵਾਲਾ ਰਾਸ਼ਨ ਹੀ ਲੈ ਜਾਂਦੇ ਉਹ। ਰਾਸ਼ਨ ਉਹ ਕੁਛ ਨਹੀਂ ਲੈ ਜਾ ਰਹੇ, ਸਿਰਫ ਗੇੜੀ ਮਾਰ ਕੇ ਫੋਟੋ ਖਿੱਚ ਕੇ ਮਾਰੇ ਬਸ।
ਫੇਮ ਲੈਣ ਵਾਸਤੇ
ਫੇਮਸ ਹੋਣਾ, ਕੁਛ ਵੀ ਨਹੀਂ ਆ ਕਰਨ ਇੱਥੇ।
ਮੈਂ ਉਹਨਾਂ ਨੂੰ ਬੋਟ ਵਾਲੇ ਨੂੰ ਬਾਈ ਜੀ ਨੂੰ ਇਹੀ ਸਵਾਲ ਕੀਤਾ, ਮੈਂ ਕਿਹਾ ਬਾਈ ਜੀ ਦੇਖੋ, ਜੇ ਇਹ ਸੁਪਰਸਟਾਰ ਹੈਗੇ ਤਾਂ ਅਸੀਂ ਹੈ ਨਹੀਂਗੇ, ਠੀਕ ਹੈ, ਅਸੀਂ ਤਾਂ ਸਮਾਜ ਸੇਵੀ ਲੋਕ ਹੈਗੇ ਆ। ਤੁਸੀਂ ਸਿਰਫ ਸੁਪਰਸਟਾਰ ਜਿਹੜਾ ਆਉਂਦਾ ਹੈਗਾ, ਠੀਕ ਹੈ, ਫੇਮ ਲੈਣ ਵਾਸਤੇ ਆ ਜਾਂਦਾ।
ਨਾਲੇ ਯਾਰ ਸਾਨੂੰ ਕਿਹਾ ਉਹਨਾਂ ਨੇ, ਦੋ ਤਿੰਨ ਬੰਦੇ ਸਾਨੂੰ ਅੱਗੋਂ ਜਾ ਕੇ ਲੈ ਕੇ ਆਏ, ਕਹਿੰਦੇ ਸਾਨੂੰ ਰਾਸ਼ਨ ਦੀ ਲੋੜ ਆ। ਉਹ ਇੱਥੇ ਹੀ ਫਿਰਦੇ।
ਪਿੰਡ ਵਾਲਿਆਂ ਨੇ ਕਿਹਾ ਤੁਹਾਨੂੰ ਅਸਲ ਵਿੱਚ ਬੇੜੀ ਨਹੀਂ ਨਾ ਮਿਲੀ, ਕਿਸ਼ਤੀ ਨਹੀਂ ਮਿਲੀ।
ਪਿੰਡ ਵਾਲੇ ਸਾਨੂੰ ਲੈ ਕੇ ਆਏ। ਬੇੜੀ ਦਿੰਦੇ ਨਹੀਂ ਬਾਈ, ਕਬਜ਼ਾ ਕਰੀ।
ਜਿਹੜੇ ਗਰਨ ਸੇਫ ਨੇ, ਜਿਹੜੇ ਬਿਲਕੁਲ ਪਾਣੀ ਡੁੱਬੇ ਪਏ ਨੇ, ਉਹਨਾਂ ਦਾ ਚਾਹੀਦਾ ਪੱਕਾ ਪੱਕਾ ਰਾਸ਼ਨ ਚਾਹੀਦਾ ਹੈ। ਉੱਥੇ ਪਹੁੰਚ ਨਹੀਂ ਰਿਹਾ, ਹੁਣ ਰਾਸ਼ਨ ਖਰਾਬ ਹੋ ਰਿਹਾ ਪਿਆ ਪਿਆ।
ਬਾਈ ਜੀ, ਪੰਡਾਂ ਬੰਨੀਆਂ ਹੋਈਆਂ ਰਾਸ਼ਨ ਦੀਆਂ, ਤੁਸੀਂ ਦਿਖਾ ਰਾਸ਼ਨ ਦੀਆਂ ਪੰਡਾਂ।
ਇਹ ਰਾਸ਼ਨ ਜ਼ਰੂਰਤ ਹੈ।
ਤੁਸੀਂ ਦੱਸੋ ਬਾਈ ਜੀ, ਇਸ ਰਾਸ਼ਨ ਦੀ ਲੋਕਾਂ ਨੂੰ ਲੋੜ ਹੈਗੀ ਜਾਂ ਨਹੀਂ ਹੈਗੀ? ਹੈਗੀ ਆ ਨਾ?
ਇਸ ਰਾਸ਼ਨ ਜ਼ਰੂਰਤ
ਪੱਕੇ ਪਕਾਏ ਨਹੀਂ, ਪੱਕੇ ਪਕਾਏ ਦੀ ਲੋੜ ਹੈਗੀ
ਪੱਕਿਆ ਕਿੰਨੇ ਕੁ ਬੰਦਿਆਂ ਦਾ ਸੀਗਾ ਇਹ ਰਾਸ਼ਨ ਜਿਹੜਾ?
ਇਹ ਕਹਿੰਦੇ ਵਿਚਾਰੇ ਛੱਤ ਤੇ ਬੈਠੇ ਨੇ।
ਉਹ ਬਾਬੇ ਦੇ ਆ ਨਾ,
ਇੱਕ ਮਿੰਟ, ਇੱਕ ਬੰਦਾ
ਅਸੀਂ 500 ਤੋਂ 600 ਬੰਦੇ ਦਾ ਰਾਸ਼ਨ ਬਾਈ ਜੀ ਪਕਾ ਕੇ ਲੈ ਕੇ ਆਏ ਸੀ।
500 ਬੰਦੇ ਦਾ?
ਹਾਂਜੀ, ਬਿਲਕੁਲ ਸਰ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। 500 ਬੰਦੇ ਦਾ ਰਾਸ਼ਨ ਅਸੀਂ ਸੁੱਕਾ ਰਾਸ਼ਨ ਲੈ ਕੇ ਆਏ ਸੀ, ਜਿਹੜੀਆਂ ਘਰੇਲੂ ਚੀਜ਼ਾਂ ਆਮ ਆਪਣੇ ਵਰਤਦੇ ਆ, ਉਹ ਸਾਡਾ ਖਰਾਬ ਹੋ ਰਿਹਾ, ਪੰਡਾਂ ਦੇ
ਵਿਚਾਰੇ ਛੱਤਾਂ ਤੇ ਤੰਬੂ ਲਾਏ ਬੈਠੇ ਨੇ ਤੇ ਸੇਬ ਬਚੇ ਪਏ ਨੇ ਥੱਲੇ, ਪਾਣੀ ਇਤਨਾ ਛਾਤੀ ਜਿੰਨਾ ਪਾਣੀ ਆ ਰਿਹਾ, ਨਾ ਰੋਟੀ ਪੱਕ ਸਕਦੇ ਕੁਛ, ਉਹਨਾਂ ਨੂੰ ਜ਼ਰੂਰਤ ਹੈ ਪੱਕੇ ਖਾਣੇ ਦੀ।
ਹੁਣ ਤੁਹਾਨੂੰ ਸਾਰਾ ਮੈਟਰ ਸਮਝਾਤਾ ਵੀ ਕੀ ਸੀ, ਕੀ ਹੋਇਆ, ਕਿਉਂ ਗੁਲਾਬ ਉਹਨਾਂ ਨੂੰ ਗਾਲਾਂ ਪੈ ਰਹੀਆਂ। ਬਾਕੀ ਤੁਸੀਂ ਸਮਝਦਾਰ ਹੋ। ਤੇ ਕੁਝ ਕੁ ਵੀਡੀਓ ਦੇਖੋ, ਆਹ ਵੀਡੀਓ ਇਹ ਗ੍ਰੰਥੀ ਸਿੰਘ ਦੀ ਵੀਡੀਓ ਆ ਵਿਚਾਰੇ ਦੀ।
ਭਾਈ ਸੜਕਾਂ ਦੇ ਉੱਤੇ ਤੁਰੇ ਫਿਰਦੇ।
ਨਹੀਂ ਨਹੀਂ, ਬਿਲਕੁਲ ਬਾਈ, ਤੂੰ ਹੌਸਲਾ ਨਹੀਂ ਹਾਰਨਾ ਤੇ ਇਹ ਸਾਡੇ ਗੁਰੂ ਦਾ ਸਿੰਘ ਆ।
ਪਾਣੀ ਵੀ ਵੀਰ ਜੀ, ਉਹ ਕਿੱਥੇ ਮੱਛੀ ਲੈ, ਉੱਥੋਂ ਉੱਥੋਂ ਜਾ ਕੇ ਭੱਜ ਭੱਜ ਕੇ ਜਾ ਕੇ ਟਰਾਲੀਆਂ ਮਗਰ ਦੌੜ ਦੌੜ ਕੇ ਫੜੀਦਾ। ਰਾਸ਼ਨ ਪਾਣੀ ਕਿਹੜਾ ਲਿਆਉਣਾ ਸੌਖਾ ਵਾ? ਅਸੀਂ ਕਦੀ ਕਿ ਇੱਧਰ ਭੱਜੀਦਾ, ਕਦੀ ਉੱਧਰ ਭੱਜੀਦਾ, ਟਰਾਲੀਆਂ ਮਗਰ ਭੱਜ ਭੱਜ ਕੇ। ਕੋਈ ਆਪਣੇ ਖਾਣ ਜੋਗਾ ਵੀ ਕੋਈ ਰੋਟੀ ਮਿਲ ਜੇ, ਕੋਈ ਦਾਲ ਮਿਲ ਜੇ, ਕੁਝ ਮਿਲ ਜੇ।
ਪਰਮਾਤਮਾ ਅੱਗੇ ਦੁਆ ਕਰੋ ਵੀ ਇਹ ਜਿਹੜਾ ਹੜ੍ਹ ਆ, ਜਿਹੜੇ ਇਹ ਸੰਕਟ ਆਏ ਵੇ ਆ ਪੰਜਾਬ 'ਤੇ, ਇਹ ਜਲਦੀ ਤੋਂ ਜਲਦੀ ਦੂਰ ਹੋਣ ਅਤੇ ਪੰਜਾਬ ਫਿਰ ਤੋਂ ਹੱਸਦਾ ਵਸਦਾ ਹੋਵੇ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਦੁਆ ਕਰਿਓ, ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਿਓ। ਸਤਿ ਸ਼੍ਰੀ ਅਕਾਲ।